ਮਾਤਾ ਜੀ ਨੇ ਘਰ ਬਰਬਾਦ ਕੀਤੇ ਆ।
ਫੇਰ ਲੈ ਲਓ,
ਆ ਦੇ।
ਦੇ ਗਿਆ ਤੇ ਕਿਹੜੀ ਨਹੀਂ।
ਕੌਣ ਦੇ? ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹੈਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਰਹੇ ਸੀ? ਥੱਲੇ ਥੱਲੇ ਰਹੋ। ਮਤਲਬ ਕੌਣ ਕੌਣ ਕੰਮ ਕਰ ਰਿਹਾ ਜੀ? ਕੰਮ ਕਰਦਾ ਹੈਗਾ।
ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ, ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਆਹ ਸਾਲ ਕੀ ਹੋਇਆ ਇਹ? ਸਾਲ ਕੀ ਹੋਇਆ?
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਮਤਲਬ ਕੌਣ ਕੌਣ ਕਰਦਾ ਇਹ ਕੰਮ?
ਹੈਂ?
ਸ਼ਰਾਬ ਦਾ ਕੰਮ ਸ਼ਰਾਬ ਕਿਹਦੇ ਕੋਲ?
ਛੱਡ ਦਿਓ ਯਾਰ।
ਬੁੱਢਾ ਐਡਾ ਕਰਦਾ ਸੀ।
ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ।
ਆਹ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦਾ ਸੀ,
ਉਹ ਯਾਰ ਮੌਤ ਹੋਈ ਨਹੀਂ।
ਮਾਰਦਾ ਸੀ ਸਾਨੂੰ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ ਸ਼ਰਾਬ।
ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ ਸੀ, ਇਹ ਸੱਚੀ ਗੱਲ ਆ?
ਛੋਟ ਕਰਨ ਦਿਆ ਵਾ ਆਹ ਤੇ ਕੱਖ ਨਹੀਂ ਗਿਆ ਤੇਰਾ ਕੀ ਲਾਇਆ
ਮਾਤਾ ਜੀ, ਤੁਹਾਡੇ ਵੱਲੋਂ ਆਪਣੇ ਘਰ ਵਾਲੇ ਦਾ ਸਾਥ ਦਿੱਤਾ ਜਾਂਦਾ ਜੀ ਸ਼ਰਾਬ
ਮਾਤਾ ਜੀ, ਸ਼ਰਾਬ ਵੇਚਣ ਦੇ ਵਿੱਚ? ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ ਸੀ, ਮਾਰਦਾ ਸੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਉਦੋਂ ਆਪ ਮਰ ਗਿਆ ਉਹਦੇ।
ਜ਼ਬਰਦਸਤੀ
ਤੁਹਾਨੂੰ
ਸ਼ਰਾਬ ਕਿਹਦੇ ਕੋਲ ਲੈਂਦੇ ਸੀ? ਲੈਂਦੇ ਕਿਹਦੇ ਕੋਲ ਸੀ? ਸ਼ਰਾਬ ਮਾਤਾ ਜੀ, ਸ਼ਰਾਬ ਕਿਹਦੇ ਕੋਲ ਲੈਂਦੇ ਸੀ? ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ।
ਕਿੰਨੀ ਸ਼ਰਾਬ ਦਿੰਦਾ ਸੀ?
ਹੈਂ?
ਉੱਧਰ ਨੂੰ ਚੱਲ, ਇਧਰ ਕਿੱਧਰ ਆਉਂਦੀ
ਵੀ ਆ ਜਿਹੜੇ ਫੜੇ ਭਗਵਾਨ ਦੇ।
ਆ ਭਾਜੀ, ਥੋੜਾ ਰਾਹ ਦਿਓ।
ਕਿੰਨੇ ਦੀ ਥੈਲੀ ਵੇਚਦੇ ਸ਼ਰਾਬ?
ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
ਸੌ ਦੀ।
ਸੌ ਦੀ ਵੇਚਦੇ। ਤੇ ਤੁਹਾਨੂੰ ਪਤਾ ਵਾ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਤੇ ਕੋਈ ਹੋਰ
ਕੀ ਪਤਾ ਵੀਰਾ ਹੁਣ ਕੀ ਦੇ ਕੇ
ਉਹ ਕਹਿੰਦੇ ਪਿੰਡ 'ਚ ਤੁਸੀਂ
ਤਿਆਰ ਕਰਦੇ ਕਿ ਤੁਹਾਡੇ ਕੋਲ ਤਿਆਰ ਕੀਤੀ ਕਿਤਾਈ ਜਾਂਦੀ ਸੀ?
ਆਪੇ ਹੀ ਦੇ ਕੇ ਜਾਂਦੇ ਸੀ।
ਫੋਟੋਆਂ ਦਿਓ, ਫੋਟੋਆਂ ਦਿਓ।
ਠੀਕ ਹੈ, ਚਲੋ ਜਾਓ,
ਚਲੋ ਸਾਈਡ ਤੇ ਕਰ ਦਿਓ ਬਸ। ਤੇ ਪੁਲਿਸ ਨੇ ਫਿਰ ਤੁਹਾਨੂੰ ਕਿਉਂ ਫੜਿਆ ਜੀ, ਪਤਾ ਨਹੀਂ ਤੁਹਾਨੂੰ?
ਤੇ ਉਹਦੇ ਬੁੱਢੇ ਦੇ ਘਰ ਨੂੰ ਗਏ।
ਹੋਰ ਪਿੰਡ ਦੇ ਵਿੱਚ ਕੌਣ ਕੌਣ ਵੇਚਦਾ? ਪਿੰਡ 'ਚ ਕੌਣ ਕੌਣ ਵੇਚਦਾ?
ਬੁੱਢਾ ਹੋ ਗਿਆ ਆਪੇ ਹੀ ਪੀ ਕੇ।
ਨਹੀਂ, ਪਿੰਡ ਪਿੰਡ ਦੇ ਵਿੱਚ ਕੌਣ ਵੇਚਦਾ ਸੀ? ਪਿੰਡ ਕਿੰਨੇ ਵੇਚਦੇ ਸੀ? ਪਿੰਡ ਦੇ ਵਿੱਚ ਕਿੰਨੇ ਲੋਕ ਸ਼ਰਾਬ ਵੇਚਦੇ ਆ?
ਪਿੰਡ ਦਾ ਨਹੀਂ ਮੈਨੂੰ ਪਤਾ।
ਮਾਨਾ ਕਿੰਨੀ ਕਮਾਈ ਕਰ ਚੁੱਕੇ ਹੁਣ ਤੱਕ?
ਮੈਂ ਨਹੀਂ ਕੋਈ ਵੀ ਕੀਤੀ ਭਰਾਵਾ, ਦਵਾਈ
ਲੋਕਾਂ ਦੇ ਘਰ ਜਾੜਦੇ ਆ।
ਦਵਾਈ।
ਠੀਕ ਹੈ ਜੀ, ਬਤਾਲੀ ਬਟਾ ਪੱਚੀ ਥਾਣਾ majitha ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ।
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤੇ ਗਏ ਹੁਣ ਤੱਕ?
ਜੀ, ਸੋਲਾਂ ਬੰਦਿਆਂ ਨੂੰ ਪੇਸ਼ ਕੀਤਾ।
ਪੇਸ਼ ਕੀਤੇ ਗਏ ਇਹਦੇ ਵਿੱਚ?
ਜੀ, ਬਿਲਕੁਲ ਜੀ, ਇੱਕ ਮਹਿਲਾ ਵੀ ਹੈ, ਸ਼ਾਮਲ ਹੈਗੀ ਹੈ।
ਇੱਕ ਮਹਿਲਾ ਵੀ ਸ਼ਾਮਲ ਹੈ ਜੀ?
ਤੇ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ ਦੋ ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮੁਕੱਦਮਾ ਦਰਜ?
ਜੀ ਬਿਲਕੁਲ ਜੀ, ਬਤਾਲੀ ਬਟਾ ਇਹਦੇ ਵਿੱਚ ਜੀ ਅ, ਆਪਣੇ ਇੱਕੀ ਬੰਦਿਆਂ ਦੀ ਡੈਥ ਹੋ ਚੁੱਕੀ ਹੈ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਜਵਾਬ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ ਦਿੱਤੀਆਂ।
ਲੱਗਦਾ ਕਿ ਦੋ ਦਿਨ ਦੇ ਰਿਮਾਂਡ
ਜੀ, ਅੱਗੇ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲਵਾਂਗੇ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੂੰ ਪੇਸ਼ ਗਿਆ?
ਜੀ, ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ ਨੇ।
ਉਹਨਾਂ ਦਾ ਕੀ ਭੂਮਿਕਾ ਜੀ ਇਹਦੇ Sir, ਉਹਨਾਂ ਦੀ ਕੀ ਭੂਮਿਕਾ ਜੀ ਇਹਦੇ ਵਿੱਚ?
Thank you ਜੀ, thank you, thank you.
ਕੀ ਹੋਇਆ ਕੁਝ? ਇਹ ਬਰਾਮਦੀ ਕੀ ਹੋਈ ਆ? ਬਰਾਮਦੀ ਕੀ ਹੋਈ ਆ?
ਦੋਸ਼ੀ ਦੋਸ਼ੀ ਫੜੇ ਹਲੇ, ਦੋਸ਼ੀ ਫੜੇ ਆ, ਛੇ ਸੌ ਲੀਟਰ ਮੈਥਨੋਲ ਵੀ ਫੜੇ।
ਤੇ ਕੈਮੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ ਸ਼ਰਾਬ?
ਬਿਲਕੁਲ ਜੀ, ਮੈਥਨੋਲ
ਤੇ ਹੋਰ ਲੋਕ ਵੀ ਚੈਨ ਦੇ ਵਿੱਚ ਹੈਗੇ ਨੇ?
ਜੀ ਬਿਲਕੁਲ ਜੀ, ਆਊਗੇ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ ਉਦੋਂ ਤੱਕ। ਬਾਕੀ ਮੈਂ ਹੁਣ ਤੁਹਾਡੇ ਹੋਰ ਸਵਾਲ ਦਾ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਜਵਾਬ ਦੇਣਗੇ।
ਛਾਪੇਮਾਰੀ ਕੀਤੀ ਜਾ ਰਹੀ ਸਰਪੰਚ ਦਾ ਵੀ ਕਿਸੇ ਦਾ ਨਾਮ ਆ ਰਿਹਾ?
ਨਹੀਂ ਜੀ, ਹਲੇ ਡਿਸਕਲੋਜ਼ ਨਹੀਂ ਮੈਂ ਕਰ ਸਕਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ?
ਹਲੇ ਤੱਕ ਡਿਸਕਲੋਜ਼ ਨਹੀਂ ਕਰ ਸਕਦਾ।
ਹੋਰ ਕੋਈ ਬੰਦੇ ਹੈਗੇ ਨੇ ਜੀ ਇਸ ਮਾਮਲੇ ਦੇ ਵਿੱਚ? ਸਰ, ਇਸ ਮਾਮਲੇ ਦੇ ਵਿੱਚ ਬੰਦੇ ਹੋਰ ਹੈਗੇ ਨੇ ਜੀ?
ਬਿਲਕੁਲ ਜੀ, ਕਾਫੀ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਜੀ। Please, thank you, thank you.